ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਸੀ। ਕੋਈ ਵੱਡਾ ਮੁਲਾਜ਼ਮ ਆ ਜੇ, ਪੁਲਿਸ ਆ ਜੇ, ਜੇਲ੍ਹ ਦੇ ਵਿੱਚ ਪਤਾ ਲੱਗ ਜਾਂਦਾ ਜੀ, ਉਹ ਫਲਾਨੇ ਨੂੰ ਆਹ ਸਜ਼ਾ ਹੋ ਗਈ, ਪੁਲਿਸ ਵਾਲੇ ਨੂੰ ਜੇ ਹੋ ਗਈ ਆ, ਤੇ ਇਹਦਾ ਨਾਮ ਹੀ ਸਾਹਮਣੇ ਆਇਆ। ਤੇ ਮੈਨੂੰ ਚਲੋ ਪਤਾ ਸੀ ਕਿ ਸੂਬਾ ਸਿੰਘ ਨਾਂ ਦੇ ਬੰਦੇ ਨੇ ਇੱਦਾਂ ਕੀਤਾ ਵਾ। ਮੈਂ ਜੀ ਇੱਕ ਛੋਟਾ ਜਿਹਾ ਝਗੜਾ ਕੀਤਾ ਅਸੀਂ ਆਪਸ ਦੇ ਵਿੱਚ, ਤੇ ਮੈਨੂੰ ਤੇ ਇੱਕ ਮੇਰੇ ਨਾਲ ਕੋਈ ਲੜਕਾ ਸੀ ਗੁਰਪ੍ਰੀਤ, ਉਹਨੂੰ ਬੰਦ ਕਰਤਾ ਤਾ ਸਾਨੂੰ।
ਜਾਣਬੁੱਝ ਕੇ ਤੁਸੀਂ ਡਰਾਮਾ ਕੀਤਾ, ਆਪਸ ਲੜ ਪਏ ਤਾਂ ਕਿ ਤੁਹਾਨੂੰ
ਤੇ ਚੱਕੀਆਂ ਦੇ ਵਿੱਚ ਬੰਦ ਕਰ ਨਹੀਂ ਸਕਦੇ, ਉੱਥੇ ਸੀ ਸੀਆਰਪੀ ਦੇ ਅੰਡਰ ਕੰਟਰੋਲ ਸਾਰਾ। ਉੱਥੇ ਉਹਨਾਂ ਨੇ ਸਾਨੂੰ ਲਿਆ ਨਹੀਂ, ਮੈਨੂੰ ਪਤਾ ਸੀ ਨਹੀਂ ਲੈਣਾ ਉਹਨਾਂ ਨੇ, ਤੇ ਇਹਨਾਂ ਨੇ ਸਾਨੂੰ ਕੋਈ ਹੋਰ ਇਹਨਾਂ ਕੋ ਹੈ ਨਹੀਂ ਸੀ ਚਾਰਾ, ਤੇ ਇਹਨਾਂ ਨੇ ਸਾਨੂੰ ਮੁਲਾਜ਼ਮ ਹੱਥੇ ਬੰਦ ਕਰਤਾ। ਮੈਨੂੰ ਪਤਾ ਸੀ ਪਹਿਲਾਂ ਤੋਂ ਇੱਥੇ ਬੰਦ ਹੋਣਾ। ਇਹਨਾਂ ਅੱਠ ਦਸ ਜਣੇ ਬੈਠੇ ਸੀ ਕੁਰਸੀਆਂ ਦੇ, ਚੇਅਰਾਂ ਤੇ ਬੈਠੇ, ਤਾਸ਼ ਖੇਡਣ ਡੇ।
ਸੂਬਾ ਵਿੱਚ ਸੀ?
ਹਾਂਜੀ।
ਤੁਸੀਂ ਪਛਾਣਦੇ ਸੀ ਸੂਬਾ?
ਨਹੀਂ, ਮੈਂ ਨਹੀਂ ਪਛਾਣਦਾ ਜੀ। ਮੈਂ ਜਾ ਕੇ ਪੁੱਛਿਆ, ਮੈਂ ਹਾਂ ਮਤਲਬ ਸੂਬਾ ਸਿੰਘ ਕੌਣ ਹੈ ਜੀ? ਤੇ ਉੱਥੋਂ ਇੱਕ ਨਾਲ ਦੇ ਨੇ ਦੱਸਿਆ ਕਿ ਇਹ ਆ, ਇਹ ਕੁਰਸੀ ਤੇ ਬੈਠਾ ਸੀ, ਤਾਸ਼ ਖੇਡਣ ਡਿਆ। ਤੇ ਮੈਂ ਜਾ ਕੇ ਪੁੱਛਿਆ, ਮੈਂ ਹਾਂ ਤੁਸੀਂ ਆਹ ਸੰਨ ਦੇ ਵਿੱਚ ਉੱਥੇ ਐਸਐਚਓ ਲੱਗੇ ਰਹੇ ਜੇ? ਆਂਦਾ ਹਾਂ। ਤੇ ਮੈਂ ਕਿਹਾ ਤੁਸੀਂ ਇੱਕ ਸਰਬਜੀਤ ਸਿੰਘ ਨਾਂ ਦੇ ਬੰਦੇ ਦਾ ਐਨਕਾਊਂਟਰ ਕੀਤਾ ਸੀ, ਤੇ ਕੀ ਵਜ੍ਹਾ, ਕੀ ਕਾਰਨ ਸੀ, ਕਿਉਂ ਕੀਤਾ? ਤੇ ਇਹ ਕਹਿੰਦਾ ਆਂਦਾ ਮੈਂ ਕੀਤਾ, ਇਹ ਬੜੇ ਮਾਰੇ, ਮੈਂ ਇੱਦਾਂ ਇੱਦਾਂ ਨਹੀਂ ਮੈਨੂੰ ਚੇਤਾ ਰਹਿੰਦਾ, ਬੜਿਆਂ ਦਾ ਕੀਤਾ, ਉਹਦਾ ਵੀ ਕੀਤਾ ਹੋਊਗਾ। ਮੈਨੂੰ ਜਦੋਂ ਇੰਨਾ ਗੱਲ ਕਹੀ ਤੇ ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਜੀ ਇਹਨੂੰ ਫੜ ਲਿਆ ਉੱਥੇ। ਫਿਰ ਇਹਦੀ ਬਹੁਤ ਕੁੱਟਮਾਰ ਹੋਈ, ਹੋ ਸਕਦਾ ਮੈਂ ਮਾਰ ਵੀ ਦਿੰਦਾ। ਮੇਰੇ ਕੋਲ ਪੈੱਨ ਸੀ, ਉਹ ਡਿੱਗ ਗਿਆ ਮੇਰਾ ਪੈੱਨ।
ਅੱਛਾ।
ਉਹ ਮੈਂ ਪੈੱਨ ਹੈ ਨਹੀਂ ਸੀ ਤੇ ਮੈਂ ਖਾਲੀ ਹੱਥ ਹੀ, ਨਹੀਂ ਤੇ ਮੈਂ ਪੈੱਨ ਨਾਲ ਚਲੋ ਹਮਲਾ ਕਰਨਾ ਸੀ ਇੱਥੇ। ਉਹ ਫਿਰ ਚਲੋ ਵੀ ਮੈਂ ਬਹੁਤ ਜ਼ਿਆਦਾ ਇਹਦੀ ਕੁੱਟਮਾਰ ਕੀਤੀ, ਮੁਲਾਜ਼ਮ ਜਿੰਨੇ ਸੀ ਉਹ ਸਾਰੇ ਮੈਨੂੰ ਪੈ ਗਏ, ਮਤਲਬ ਛੱਡੋ ਛਡਾਈ ਤੇ ਹੋ ਗਿਆ।